ਸਰੇ ਮਾਨਯੋਗ ਸੀਐਮ ਸਾਹਿਬ ਸਰਦਾਰ ਬਦਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ 1 ਮਾਰਚ ਤੋਂ ਯੋਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ ਉਹਦੇ ਤਹਿਤ ਹੀ ਤਰਨਤੰਪੋਲਿਸ ਜਿਹੜੀ ਹੈ ਲਗਾਤਾਰ ਰਸੀਜ਼ਰ ਵੀ ਕਰ ਰਹੀ ਹੈ ਲਗਾਤਾਰ ਸਮਗਲ ਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਵੀ ਕਰਾ ਰਹੀ ਹੈ ਤੇ ਅੱਜ ਉਸੇ ਲੜੀ ਦੇ ਤਹਿਤ ਹੀ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਪਾਸ ਹੋਈ ਸੀਗੀ ਕਿ ਇਹ ਦੋ ਜਿਹੜੇ ਬ੍ਰਦਰ ਨੇ ਇੱਕ ਦਾ ਨਾਮ ਅਜੀਵ ਹੈ ਤੇ ਦੂਜੇ ਦਾ ਨਾਮ 사ਜਨ ਹੈ ਇਹਨਾਂ ਤੇ ਇੱਕ ਤੇ 13 ਪਰਚੇ ਦਰਜ ਨੇ ਤੇ ਇੱਕ ਤੇ 9 ਪਰਚੇ ਐਨਡੀਪੀਐਸ ਅਖਦਰ ਦਰਜ ਨੇ 사જન ਫਿਲਹਾਲ ਜੇਲ੍ਹ ਦੇ ਅੰਦਰ ਹੈ ਤੇ ਰਜੀਬ ਵੀ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਇਹ ਪਤਾ ਲੱਗਿਆ ਸੀਗਾ ਕਿ ਬਈ ਇਹ ਇੱਥੇ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਵਾ ਦੋਵੇਂ ਬ੍ਰਦਰ ਸੇ ਵੀ ਮਕਾਨ ਦੇ ਅੰਦਰ ਰਹਿੰਦੇ ਨੇ ਤੇ ਇਹ ਜਿਹੜਾ ਨਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਇਆ ਹੋਇਆ ਹੈ ਤੇ ਤੇਚਲਾਲ ਸਾਹਿਬ ਪੱਟੀ ਨੇ ਇਹਦੇ ਖਿਲਾਫ ਆਰਡਰ ਪਾਸ ਕੀਤੇ ਨੂੰ ਡੈਮੋਲਿਸ਼ ਕਰਨ ਦੇ ਤਾਂ ਕਿ ਸਰਕਾਰੀ ਜ਼ਮੀਨ ਤੇ ਜਿਹੜਾ ਕਿ ਕਬਜ਼ਾ ਇਸਮਗਲਰਾਂ પાસેੋਂ ਛਡਾਇਆ ਜਾ ਸਕੇ ਤੇ ਉਹਦੇ ਤਹਿਤ ਹੀ ਅੱਜ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਕੇ ਮਕਾਨ ਉਡਾਇਆ ਜਾ ਰਿਹਾ ਸਰ ਇਹੋ ਇਸ ਤਰੀਕੇ ਨਾਲ ਇਸ ਏਰੀਏ 'ਚ ਹੋਰ ਕਿੱਥੇ ਕਿੱਥੇ ਇਸ ਤਰੀਕੇ ਦੀ ਕਾਰਵਾਈ ਕਰਨੀ ਲੇਣੀ ਹੈ ਨਸ਼ਾ ਬਸਨਾ ਦੇ ਖਿਲਾਫ ਨਸ਼ਾ ਦਸਤਖਾਦ ਦੇ ਖਿਲਾਫ ਅਫਤਾਰ ਲਗਾਤਾਰ ਕਾਰਵਾਈ ਚੱਲੀ ਰਹੀ ਹੈ ਸੀਜ਼ਨ ਤੁਸੀਂ ਦੇਖਿਆ بڑے ਵੱਡੇ ਸੀਜ਼ਨ ਵੀ ਕੀਤੇ ਆ ਪ੍ਰਾਪਰਟੀਆਂ 'ਤੇ ਲਗਭਗ 13 ਕਰੋੜ ਦੀ ਫ੍ਰੀਜ਼ ਅਸੀਂ ਕਰਾ ਚੁੱਕੇ ਨੇ ਤੇ ਇਹ ਜਿਹੜਾ ਸਿਲਸਿਲਾ ਹੈ ਇਦਾਂ ਹੀ ਜਾਰੀ ਰਹੂਗਾ ਜਦ ਤੱਕ ਨਸ਼ੇ ਦੇ ਸਰੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜ ਉਦੇ ਤਹਿਤ ਹੀ ਤਰੰਤਾਂਡ ਪੁਲਿਸ ਜਿਹੜੀ ਹੈ ਲਗਾਤਾਰ ਰਸੀਜ਼ਰ ਵੀ ਕਰ ਰਹੀ ਹੈ ਲਗਾਤਾਰ ਸਮਲਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਵੀ ਕਰਾ ਰਹੀ ਹੈ ਤੇ ਅੱਜ ਉਸੇ ਲੜੀ ਦੇ ਤਹਿਤ ਹੀ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਪਾਸ ਹੋਈ ਸੀਗੀ ਕਿ ਇਹ ਦੋ ਜਿਹੜੇ ਬ੍ਰਦਰ ਨੇ ਇੱਕ ਦਾ ਨਾਮ ਰਜੀਵ ਹੈ ਤੇ ਦੂਜੇ ਦਾ ਨਾਮ 사ਜਨ ਹੈ ਇਹਨਾਂ ਤੇ ਇੱਕ ਤੇ 13 ਪਰਚੇ ਦਰਜ ਨੇ ਤੇ ਇੱਕ ਤੇ 9 ਪਰਚੇ ਐਨਡੀਪੀਐ ਸੈਕਟਰ ਦੇ ਦਰਜ ਨੇ 사ਜਨ ਫਿਲਹਾਲ ਜੇਲ੍ਹ ਦੇ ਅੰਦਰ ਹੈ ਤੇ ਰਜੀਵ ਵੀ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ ਇਹ ਇਹ ਪਤਾ ਲੱਗਿਆ ਸੀਗਾ ਕਿ ਭਈ ਇਹ ਇੱਥੇ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਵਾ ਦੋਵੇਂ ਬ੍ਰਦਰ ਸੇਮ ਹੀ ਮਕਾਨ ਦੇ ਅੰਦਰ ਰਹਿੰਦੇ ਨੇ ਤੇ ਇਹ ਜਿਹੜਾ ਨਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਇਆ ਹੋਇਆ ਹੈ ਤੇ ਤੇਜਲਾਲ ਸਾਹਿਬ ਪੱਟੀ ਨੇ ਇਹਦੇ ਖਿਲਾਫ ਆਰਡਰ ਪਾਸ ਕੀਤੇ ਨੂੰ ਡੈਮੋਲਿਸ਼ ਕਰਨ ਦੇ ਤਾਂ ਕਿ ਸਰਕਾਰੀ ਜ਼ਮੀਨ ਤੇ ਜਿਹੜਾ ਕਿ ਕਬਜ਼ਾ ਇਸਮਗਲਰਾਂ ਪਰਸੋਂ ਛਡਾਇਆ ਜਾ ਸਕੇ ਤੇ ਉਹਦੇ ਤਹਿਤ ਹੀ ਅੱਜ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਕੇ ਮਕਾਨ ਨੂੰ ਡਾਇਆ ਜਾ ਰਿਹਾ ਹੈ ਸਰ ਇਹੋ ਇਸ ਤਰੀਕੇ ਨਾਲ ਇਸ ਏਰੀਆ ਚ ਹੋਰ ਕਿਤੇ ਕਿਤੇ ਇਸ ਤਰੀਕੇ ਦੀ ਕਾਰਵਾਈ ਕਰਨੀ ਜੇ ਨਸ਼ਾ ਬਸਤਨਾ ਦੇ ਖਿਲਾਫ ਤਾਂ ਲਗਾਤਾਰ ਕਾਰਵਾਈ ਚੱਲੀ ਰਹੀ ਹੈ ਇਸ ਸੀਜ਼ਨ ਤੁਸੀਂ ਦੇਖਿਆ بڑے بڑے ਸੀਜ਼ਨ ਵੀ ਕੀਤੇ ਹਨ ਪ੍ਰਾਪਰਟੀਆਂ ਵੀ ਲਗਭਗ 13 ਕਰੋੜ ਦੀ ਫ੍ਰੀਜ਼ ਅਸੀਂ ਕਰਾ ਚੁੱਕੇ ਨੇ ਤੇ ਇਹ ਜਿਹੜਾ ਸਿਲਸਿਲਾ ਹੈ ਇਦਾਂ ਹੀ ਜਾਰੀ ਰਹੂਗਾ ਜਦੋਂ ਤੱਕ ਨਸ਼ੇ ਦੀ ਅਪਾ ਇਹ ਨੂੰ ਨਸ਼ਾ ਮੁਕਤ ਬਿਲਕੁਲ ਨਹੀਂ ਕਰ ਦਿੰਦਾ ਸਰੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ 1 ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ ਉਦੇ ਤਹਿਤ ਹੀ ਤਰੰਤੰਡ ਪੁਲਿਸ ਜਿਹੜੀ ਹੈ ਲਗਾਤਾਰ ਰਸੀਜ਼ਰ ਵੀ ਕਰ ਰਹੀ ਹੈ ਲਗਾਤਾਰ ਸਮਲਾਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਵੀ ਕਰਾ ਰਹੀ ਹੈ ਤੇ ਅੱਜ ਉਸੇ ਲੜੀ ਦੇ ਤਹਿਤ ਹੀ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਪਾਸ ਹੋਈ ਸੀਗੀ ਕਿ ਇਹ ਦੋ ਜਿਹੜੇ ਬ੍ਰਦਰ ਨੇ ਇੱਕ ਦਾ ਨਾਮ ਅਜੀਬ ਹੈ ਤੇ ਦੂਜੇ ਦਾ ਨਾਮ 사ਜਨ ਹੈ ਇਹਨਾਂ ਤੇ ਇੱਕ ਤੇ 13 ਪਰਚੇ ਦਰਜ ਨੇ ਤੇ ਇੱਕ ਤੇ 9 ਪਰਚੇ ਐਨਡੀਪੀਐ ਸੈਕਟਰ ਦੇ ਦਰਜ ਨੇ 사ਜਨ ਫਿਲਹਾਲ ਜੇਲ੍ਹ ਦੇ ਅੰਦਰ ਹੈ ਤੇ ਰਜੀਬ ਵੀ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਇਹ ਪਤਾ ਲੱਗਿਆ ਸੀਗਾ ਕਿ ਬਈ ਇਹ ਇੱਥੇ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਵਾ ਦੋਵੇਂ ਬ੍ਰਦਰ ਸੇਮ ਹੀ ਮਕਾਨ ਦੇ ਅੰਦਰ ਰਹਿੰਦੇ ਨੇ ਤੇ ਇਹ ਜਿਹੜਾ ਨਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਇਆ ਹੋਇਆ ਹੈ ਤੇ ਤੇਜਲਾਲ ਸਾਹਿਬ ਪੱਟੀ ਨੇ ਇਹਦੇ ਖਿਲਾਫ ਆਰਡਰ ਪਾਸ ਕੀਤੇ ਨੂੰ ਡੈਮੋਲਿਸ਼ ਕਰੰਦੇ ਤਾਂ ਕਿ ਸਰਕਾਰੀ ਜ਼ਮੀਨ ਤੇ ਜਿਹੜਾ ਕਿ ਕਬਜ਼ਾ ਇਸ ਸਮਗਲਰਾਂ ਪਰਸੋਂ ਛੁਡਾਇਆ ਜਾ ਸਕੇ ਤੇ ਉਹਦੇ ਤਹਿਤ ਹੀ ਅੱਜ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਦੇ ਤਰੀਕੇ ਮਕਾਨ ਨੂੰ ਡਾਇਆ ਜਾ ਰਿਹਾ ਹੈ ਸਰ ਇਹੋ ਇਸ ਤਰੀਕੇ ਨਾਲ ਇਸ ਏਰੀਏ 'ਚ ਹੋਰ ਕਿਤੇ ਕਿਤੇ ਇਸ ਤਰੀਕੇ ਦੀ ਕਾਰਵਾਈ ਕਰਨੀ ਜੇ ਨਸ਼ਾ ਵਸਸਨਾ ਦੇ ਖਿਲਾਫ ਨਸ਼ਾ ਦਸਤਰਾ ਦੇ ਖਿਲਾਫ ਤਾਂ ਲਗਾਤਾਰ ਕਾਰਵਾਈ ਚੱਲੀ ਰਹੀ ਹੈ ਸੀਜ਼ਨ ਤੁਸੀਂ ਦੇਖਿਆ بڑے بڑے ਸੀਜ਼ਨ ਵੀ ਕੀਤੇ ਆ ਪ੍ਰਾਪਰਟੀਆਂ ਦੇ ਤੇ ਲਗਭਗ 13 ਕਰੋੜ ਦੀ ਫ੍ਰੀਜ਼ ਅਸੀਂ ਕਰਾ ਚੁੱਕੇ ਨੇ ਤੇ ਇਹ ਜਿਹੜਾ ਸਿਲਸਿਲਾ ਹੈ ਇਦਾਂ ਹੀ ਜਾਰੀ ਰਹੂਗਾ ਜਦੋਂ ਤੱਕ ਨਸ਼ੇ ਦੀ ਅਪਾ ਇਹਨੂੰ ਨਸ਼ਾ ਮੁਕਤ ਬਿਲਕੁਲ ਨਹੀਂ ਕਰਦਾ